ਤੇ ਆਹ ਦਿਖਾ ਰਹੇ ਤੁਹਾਨੂੰ, ਆਹ ਵੀ ਦਿਖਾ ਦਿਓ ਜੀ, ਇਹ ਟੌਹੜਾ, ਤਰਖੇੜੀ, ਭਲਮਾਜਰਾ, ਇਹ ਨਜ਼ਦੀਕ ਪਿੰਡ ਪੈਂਦੇ ਨੇ। ਹਾਂਜੀ, ਜ਼ੂਮ ਕਰ ਦਿਓ ਮਾੜਾ ਜਿਹਾ। ਹਾਂਜੀ, ਇਹ ਦਿਖਾ ਦਿਓ ਜੀ ਤੁਸੀਂ ਟੌਹੜਾ, ਟੌਹੜਾ ਪਿੰਡ ਇਸ ਤਰਫ ਆ। ਆਹ ਦਿਖਾ ਦਿਓ ਜੀ ਇੱਧਰ, ਇੱਧਰ ਟਰੈਕਟਰ ਆ ਰਿਹਾ। ਤੇ ਇਸ ਤਰਫ ਹੈਗਾ ਜੀ ਟੌਹੜਾ ਪਿੰਡ ਆ। ਤੇ ਇੱਧਰ ਵੀ ਦਿਖਾ ਦਿਓ ਜੀ, ਇੱਧਰ ਨੂੰ ਜਿਹੜੀ ਸੜਕ ਜਾ ਰਹੀ ਆ, ਇਹ ਪਿੰਡ ਭਲਮਾਜਰੇ ਵੱਲ ਨੂੰ ਜਾਂਦੀ ਆ, ਜਿਹੜਾ ਕਿ ਪਿੰਡ ਹੈ ਭਲਮਾਜਰਾ ਪਿੰਡ ਆ, ਸਤਨਾਮ ਖੱਟੜੇ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਏ। ਜੋ ਕਿ ਇਹ ਵੀਰ ਸਤਨਾਮ ਖੱਟੜਾ ਜੀ ਅੱਜ ਸਾਡੇ ਵਿੱਚ ਨਹੀਂ ਰਹੇ, ਉਹ ਵੀ ਬਹੁਤ ਵਧੀਆ ਵੀਰ ਸਨ ਸਤਨਾਮ ਖੱਟੜਾ ਜੀ। ਤੇ ਆਪਾਂ ਅੱਗੇ ਦੱਸਦੇ ਹਾਂ, ਇਹ ਨਹਿਰ ਬਾਰੇ ਜਾਣਕਾਰੀ ਦਿੰਦੇ ਹਾਂ ਤੁਹਾਨੂੰ ਦਰਸ਼ਕੋ। ਜਿਹੜੀ ਆਜੋ ਨਹਿਰ ਹੈ, ਇਹ ਦਿਖਾ ਰਹੇ ਹਾਂ ਤੁਹਾਨੂੰ। ਤੇ ਇਹ ਸਿੰਗਲ ਪੁਲ ਹੈ ਵੀ, ਜਿਹੜਾ ਪੁਲ ਹੈ ਨਾਲ ਦਾ ਹੀ ਹੈ, ਜਦੋਂ ਬਣੀ ਆ ਨਹਿਰ ਬਣੀ ਸੀਗੀ।